ਹਾਂਜੀ।
ਤੀਜੇ ਸੂਏ ਲਈ ਗੱਭਣ ਜੀ, ਦੋ ਸੂਏ ਸੂਈ ਹੈ ਪਹਿਲਾਂ।
ਹਾਂਜੀ।
ਪਹਿਲੇ ਸੂਏ ਨੇ ਦਿੱਤਾ ਜੀ 12 13, ਦੂਜੇ ਸੂਏ 16 ਕੱਢ ਗਈ ਸੀ।
ਠੀਕ ਆ, ਤੇ ਰੇਟ ਭਰਾ ਜਾਇਜ਼ ਜਿਆਦਾ?
ਰੇਟ ਬਾਈ ਇਹ ਮੰਗੀ ਕੁਛ ਜਗ੍ਹਾ, ਆਪਾਂ ਫੋਨ ਤੇ ਕਰ ਦਾਂਗੇ ਮੁੱਲ, ਕੱਚੀ ਆ ਮੈਂ ਥੋੜੀ ਜਾਏ।
ਅੱਛਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗੱਬਣ ਲੀਲੀ ਰਾਵੀ ਮੱਝ ਤੇ ਇੱਕ ਤਾਜੀ ਸੂਈ ਵੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਫੇਸਬੁੱਕ ਤੇ ਪੇਜ ਆ ਆਪਣਾ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ, ਪਿੰਡ ਭਦੌੜ ਆ ਬਾਈ ਆਪਣਾ।
ਨਾਮ? ਹਾਂਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ। ਕਿੰਨੀਆਂ ਮੱਝਾਂ ਵੀਰੇ ਆਪਣੇ ਕੋਲ ਅੱਜ?
ਨਾਨਕਸਰ ਗੁਰਦੁਆਰੇ ਕੋਲ ਘਰ ਆ, ਦੋ ਮੱਝਾਂ ਵਾਂ ਜਿੱਥੇ ਆਪਣੇ ਇੱਕ ਸੂਈ ਹੋਈ, ਇੱਕ ਗੱਭਣ।
ਠੀਕ ਆ। ਕੀ ਗੱਲਬਾਤ ਆ ਪਹਿਲੀ ਮੱਝ ਦੀ ਦੱਸੋ ਜੀ।
ਪਹਿਲੀ ਮੱਝ ਬਾਈ ਦੱਸਣ ਦੇ ਹਿਸਾਬ ਨਾਲ ਮਾਲਕਾਂ ਨੇ ਚੌਥੇ ਸੂਏ ਸੂਈ ਹੈ, ਚਾਰ ਸੂਏ ਸੂਈ ਹੈ, ਚਾਰੇ ਸੂਏ ਕੱਟੀਆਂ ਦਿੱਤੀਆਂ ਮੱਝ ਨੇ।
ਹਾਂਜੀ।
ਠੰਡੀ ਸੀਲ ਇੰਨੀ ਹੈ, ਬੱਚਾ ਛੱਡ ਨਾ ਛੱਡ, ਬੱਚਾ ਬਹੁਤ ਚੰਗਾ ਦਿੰਦੀ ਹੈ ਜਦੋਂ ਦਿੰਦੀ ਆ।
ਕੱਟੀ।
ਆਹ ਲੰਮੀ ਬੁੱਥੀ ਆ।
ਹਾਂਜੀ।
ਤੇ ਵਧੀਆ ਨਾਲ ਹੀ ਪਲ ਜੂਗੀ ਵਿੱਚ ਤੁਰੀ ਫਿਰਦੀ।
ਹਾਂਜੀ।
ਤੇ ਚੌਥਾ ਦਿਨਾਂ ਚ ਹੋ ਗਿਆ ਸੂਈ ਨਹੀਂ ਜਮਾ ਰੀਝਣ ਹਜੇ।
ਠੀਕ ਆ।
ਬੌਲੀ ਹੋਈ ਮਾਰਦੇ, ਕੱਲ ਗਰਮ ਕਰੀ ਸੀ, ਪਾਟ ਗਈ ਸੀ ਰਾਤ ਜੀ।
ਅੱਛਾ ਜੀ।
ਦੁੱਧ ਹੈ ਨਹੀਂ ਜੀ ਘਰੇ, ਮੈਂ ਚ ਰੱਖ ਲੈਂਦੇ ਆ।
ਹਾਂਜੀ।
ਬੌਲੇ ਹੀ ਮੰਨਾ ਇਹ।
ਰੇਟ ਕਰੋ ਯਾਰ ਜਾਇਜ਼ ਜਿਹਾ ਦੇਣ ਲੈਣ ਵਾਲਾ।
ਰੇਟ ਇਹਦਾ ਵੀਰੇ ਯਾਰ ਆਪਾਂ ਜਿੱਤੇ ਮੰਗੀ ਕੁਛ ਜਾ ਕੇ ਲੱਖ ਚ 2000 ਛੱਡ ਦਾਂਗੇ ਯਾਰ।
ਲੱਖ ਚੋਂ 2000 ਛੱਡ ਦੂੰ।
ਤਾਜੀ ਮੈਂ ਜਾਂ ਤੋਕੜ ਵਿਕ ਜਾਂਦੀ 90 92 ਦਾ ਬਾਈ, ਹੁਣ ਵੀ ਮੈਂ ਵੇਚਣੀ, ਪਿਛਲੀ ਵੀਡੀਓ ਉਹ ਪਾਈਆਂ ਪੰਗਾ ਤੋਕੜਾਂ ਦੀ।
ਹਾਂਜੀ।
85 ਕੋਈ 90 ਦੀ ਐ ਤੋਕੜ ਮੈਂ ਵੇਚੀ ਆ, ਗੱਭਣ ਸੱਤਾਂ ਦੀ ਛੇਆਂ ਦੀ।
ਠੀਕ ਠੀਕ ਹੈ ਜੀ।
ਇਹ ਤਾਜੀ ਆ, ਵਧੀਆ ਦੁੱਧ ਪਿਆ ਦੂਗੀ, 12 ਲੀਟਰ ਦੁੱਧ ਦੇ ਦਿੰਦੀ ਆ ਇਹ।
ਤੇ ਦੁੱਧ ਹੁਣ ਬੋਲਾ ਕਿੰਨਾ ਤਿਆਰ ਆ ਵੀਰੇ?
8 ਕਿਲੋ ਦੇ ਆਸੇ ਪਾਸੇ ਹੈਗਾ ਬਾਈ ਯਾਰ, ਸਣੇ ਬੱਚਾ।
ਠੀਕ ਆ, 8 ਲੀਟਰ।
ਬਾਕੀ ਆਪਾਂ ਕੋਈ ਬਾਹਲਾ ਦਾਣਾ ਦੂਣਾ ਨਹੀਂ ਪਾਇਆ, ਕੱਲਾ ਕਣਕ ਦੇ ਦਾਣੇ ਤੇ ਖੜੀ ਆ ਜੇ।
ਠੀਕ ਆ, ਠੀਕ ਆ ਜੀ, ਠੀਕ ਠੀਕ ਆ।
ਖਾਂਦੀ ਵਧੀਆ ਕੋਈ ਐ ਨਹੀਂ।
ਲੋ ਭਰਾ ਚੈੱਕ ਕਰਦਾ ਫੇਸ ਕੁਆਲਿਟੀ ਤੇ ਕੱਟੀ ਬਹੁਤ ਸੋਹਣੀ ਹੈ। ਤੋਰ ਦੋ ਭਰਾ। ਲੋ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਉੱਪਰਲੀ ਸਾਈਡ ਭਰਾ ਟਾਈਟਲ ਵਿੱਚ ਲਿਖਾਂਗੇ, ਠੀਕ ਹੈ ਨਾ?
ਬਾਕੀ ਮੋਟੀ ਆ, ਲੱਸੀ ਮੰਨ ਕੇ ਲਿਓ, ਰਾਜੀ ਆ।
ਠੀਕ ਆ। ਲੋ ਜੀ, ਲੋ ਜੀ, ਚੰਗੀ ਪਲੀ ਪਲੋਸੀ ਆ, ਕੱਦ ਬੈੱਡ ਸੁੱਖ ਨਾਲ ਸੋਹਣਾ, ਪਿੱਠ ਪੁੜਾ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ ਤੇ ਫੇਸ ਤੁਸੀਂ ਦੇਖ।
ਧੌਣ ਧੂਣ ਬਹੁਤ ਭਾਰੀ ਆ ਮੈਂ ਦੀ। ਥਾਣ ਜ਼ਰੂਰ ਚੰਗਾ ਬਹੁਤ ਲੱਗਿਆ ਦਾ, ਪਰ ਲੇਵੇ ਦੀ ਥੋੜੀ ਟਾਈਟ ਰਹੇਗੀ।
ਠੀਕ ਆ,
ਬਾਕੀ ਅਜੇ ਬੌਲੇ ਚ ਫਿਰਦੀ ਆ, ਜਦੋਂ ਦੁੱਧ ਤੇ ਆ ਗਈ ਲੇਵਾ ਹੋਰ ਬਣਾ ਜੂਗੀ।
ਠੀਕ ਆ, ਠੀਕ ਆ,
ਇਹਨਾਂ ਬੌਲੇ ਚ ਨਿਕਲ ਜਾਂਦੀ, ਮੈਂ ਕਹਿੰਦਾ ਬੁੱਝ ਜਾਂਦੀ, ਤੈਨੂੰ ਪਤਾ ਹੀ ਹੈ ਨਾ।
ਠੀਕ ਆ। ਲੋ ਜੀ,
ਹੁਣ ਹੌਲੀ ਹੌਲੀ ਦੁੱਧ ਤੇ ਆਊਗੀ, ਜਿਵੇਂ ਜਿਵੇਂ ਵਧੀ ਜਾਊ ਲੇਵਾ ਵੀ।
ਠੀਕ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ।
ਬਾਕੀ ਠੰਡੀ ਸੀਲ ਆਈ ਆ, ਲੈ ਆਈ ਬਹਿ ਜਾ।
ਠੀਕ ਆ। ਲੋ ਜੀ, ਧਾਰਾਂ ਮਾਰੀ ਦੋ,
ਲੈ, ਥਾਣ ਥੂਣ ਦਾ ਕੋਈ ਭੋਰ ਨਹੀਂ, ਕੋਈ ਸ਼ਰਲਾ ਨਹੀਂ।
ਮਾਰ ਦੋ ਸਰ। ਲੋ ਜੀ, ਠੀਕ ਆ, ਬਸ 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 ਬਸ।
ਸੀਲ ਬਹੁਤ ਅੱਛਾ, ਉਹ ਉੱਤਰ ਬੰਨ ਕੇ ਚੋਲੋ।
ਲੋ ਜੀ, ਦੇਖੋ ਤਾਂ ਬਸ ਬਸ ਬਾਈ, ਬਸ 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 ਬਾਈ ਬਸ, ਓਕੇ।
ਪੋਲੀ ਬਹੁਤ ਜੇ ਜਵਾਕ ਨੂੰ ਬਹਾ ਥੱਲੇ ਬਾਈ।
ਲੋ ਭਰਾ, ਚੈੱਕ ਕਰ ਸਕਦੇ ਹੋ।
ਆ ਵੀ ਕਹਿਰੀ ਹੱਡੀ ਦੀ ਆ, ਪਿੱਠ ਪੁੜੇ ਦੀ ਚੱਕਵੀਂ ਆ, ਪੁੜਾ ਨਹੀਂ ਚੱਕਿਆ, ਜੇਰ ਜੂਰ ਦੀ ਓਕੇ ਆ।
ਹਾਂਜੀ, ਠੀਕ ਆ, ਠੀਕ ਆ। ਲੋ ਭਰਾ, ਠੀਕ ਆ ਜੀ, ਠੀਕ ਆ।
ਜੇਰ ਦੀ ਆਪਣੀ ਗਾਰੰਟੀ ਹੋਊ ਵੀਰੇ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਆ ਭਰਾ। ਹਾਂਜੀ, ਲੀਲੀ ਰਾਵੀ ਬਾਰੇ ਦੱਸੋ ਬਾਈ ਯਾਰ।
ਇਹਦੇ ਵੀਰੇ ਯੂਬਾ ਲੱਗਿਆ ਦਾ ਸੀਮਨ ਜਿਹੜਾ ਬਹੁਤ ਤਗੜਾ ਹਾਂ, ਪਾਕਿਸਤਾਨ ਲੈਣ ਜੀ।
ਅਜੂਬਾ ਦਾ ਟੀਕਾ ਭਰਾਇਆ ਵਾ। ਹਾਂਜੀ
ਤੀਜੇ ਸੂਏ ਲਈ ਗੱਬਣਾ ਜੀ, ਦੋ ਸੂਏ ਸੂਈ ਆ ਪਹਿਲਾਂ।
ਹਾਂਜੀ,
ਪਹਿਲੇ ਸੂਏ ਨੇ ਦਿੱਤਾ ਜੀ 12 13, ਦੂਜੇ ਸੂਏ 16 ਕੱਢ ਗਈ ਸੀ।
ਠੀਕ ਆ। ਤੇ ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਬਾਈ ਇਹ ਮੰਗੀ ਕੁਛ ਜਗ੍ਹਾ, ਆਪਾਂ ਫੋਨ ਤੇ ਕਰ ਦਾਂਗੇ ਮੁੱਲ, ਕੱਚੀ ਆ ਮੈਂ ਥੋੜੀ ਜਾਏ ਦੇ ਦਾਂਗੇ ਜਾਇਜ਼ ਜੀ।
ਅੱਛਾ, ਕਿੰਨੇ?
ਐ ਨਹੀਂ ਵੀ ਦੋ ਢਾਈ ਨਹੀਂ ਮੰਗਦੇ ਆਪਾਂ ਨਾ।
ਠੀਕ ਆ,
ਤੇ ਵੱਡੀ ਮੈਂ ਮੰਨ ਕੇ ਲਿਓ, ਛੋਟੀ ਨਾ ਮੰਨ ਕੇ। ਥਾਣ ਬਹੁਤ ਚੰਗਾ ਲੱਗਿਆ, ਹੱਥੀ ਚ ਬਾਈ ਵਧੀਆ ਮੋਟੀ ਥਾਂ, ਝੋਲੀ ਬਹੁਤ ਬਣਾਊਗੀ।
ਠੀਕ ਆ।
ਹਜੇ ਤੱਕ ਹਫਤਾ ਮੰਨ ਕੇ ਚੱਲਿਓ।
ਹਾਂਜੀ,
ਨੀਲੀ ਰਾਵੀ ਦੇ ਪੂਰੇ ਕਰੈਕਟ ਸਾਰੇ ਸਹੀ ਆ, ਓਕੇ ਸਾਰੇ ਕਿੰਨੂ ਤਰ੍ਹਾਂ ਪੁਰਾਂ ਤੋਂ ਜੀਭ ਵੀ ਚਿੱਟੀ ਆ, ਅੱਖਾਂ ਨੀਲੀ, ਸੂਲ ਚਿੱਟੀ ਆ, ਪੂਛ ਛੋਟੀ ਆ।
ਠੀਕ ਆ, ਠੀਕ ਆ, ਠੀਕ ਆ। ਲਓ ਜੀ,
ਪਾਕਿਸਤਾਨੀ ਲੈਣਾ ਬਈ ਜਮਾ ਓਰੀਜਨਲ ਮੈਂ ਆ।
ਠੀਕ ਆ।
ਤੇ ਹਾਂਜੀ ਹਾਂਜੀ, ਤੇ ਉਹ ਨੀਲੀ ਰਾਵੀ ਬਾਕੀ ਸੁੱਖ ਨਾਲ ਟੀਕਾ ਬਹੁਤ ਚੰਗਾ ਲੱਗਾ ਜੇ ਕੱਟੀ ਆ ਗਈ ਨਾ, ਕਮਾਲ ਦੀ ਹੈ, ਜਿਹਨੂੰ ਭੱਜੀ ਨੂੰ ਪਤਾ ਜੂਬੇ ਬਾਰੇ।
ਅੱਖਾਂ ਤੇ ਲੀਲੀਆਂ ਚਿੱਟੀਆਂ ਤੋਰ ਦੋ ਭਰਾ। ਅਜੂਬਾ ਝੋਟੇ ਦਾ ਬੱਚਾ।
ਹਾਂਜੀ ਹਾਂਜੀ, ਬੱਚਾ ਬਹੁਤ ਚੰਗਾ ਦੇਊਗੀ ਜੀ।
ਠੀਕ ਆ। ਲਓ ਭਰਾ, ਆਪ ਹੀ ਪਿੱਠ ਪੁੜਾ ਬਹੁਤ ਸੋਹਣਾ ਤੇ ਚੰਗੀ ਪਲੀ ਪਲੋਸੀ ਭਰਾ।
ਹਾਂਜੀ ਹਾਂਜੀ,
ਲਓ ਜੀ, ਬਾਈ ਕਹਿੰਦਾ ਕੱਚੀ ਵਾਲੇ ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ ਕਿਉਂਕਿ ਲੇਵਾ ਵਾਲੇ।
ਐ ਨਾ 4 ਦਿਨ ਆਪਣੇ ਕੋਲ ਰੱਖੀ ਵੀਰੇ, ਫਿਰ ਮੁੱਲ ਬਦਲ ਜੂਗਾ।
ਠੀਕ ਆ,
ਆਪਾਂ ਤੋਂ ਜੇ ਹੁਣ ਕਿਸੇ ਵੇਚਣ ਵਾਲੇ ਲੈ ਲੈਣੀ ਹੋਈ, ਉਹ ਲੈ ਵਪਾਰੀ ਨੇ ਲੈਣੀ ਹੋਈ, ਫਿਰ ਮੁੱਲ ਕਰਦੇ ਨੇ, ਫਿਰ ਅਗਲਾ ਲੈਂਦਾ ਨਹੀਂ ਯਾਰ।
ਠੀਕ ਆ ਜੀ, ਠੀਕ ਆ। ਢਿੱਲਾ ਢੁੱਲਾ ਕਰਮ ਵਾਲੀ ਦੇ ਬਹੁਤ ਪਈਆਂ ਵਾਲੇ।
ਅਗਲਾ ਕਹਿੰਦਾ ਤਾਂ ਇੰਨੇ ਮੰਗਦਾ। ਹਾਂ, ਮੈਂ ਮਿਹਨਤ ਕਰੂ ਜਿਹੜਾ ਬੰਦਾ 4 ਦਿਨ ਸਾਂਭ ਲੂ, ਉਹਨੂੰ ਉਹੀ ਜਿਹੀ ਜਾਂ ਫਲ ਮਿਲੂ ਵੀਰੇ ਯਾਰ।
ਸਹੀ ਗੱਲ ਆ, ਸਹੀ ਗੱਲ ਆ। ਲਓ ਜੀ, ਢਿੱਲਾ ਢੁੱਲਾ ਬਹੁਤ ਕਰਮਾਂ ਵਾਲੇ ਤੇ ਪਈਆਂ ਹਾਲੇ ਤੇ ਦੇਖ ਸਕਦੇ ਹੋ।
ਪਿੱਠ ਪੁੜੇ ਦੀ ਬਾਕੀ ਰਾਜੀ ਬਹੁਤ ਸੁੱਖ ਨਾਲ।
ਹੋਰ ਉਹ ਵੈਸੇ ਸਹੀ ਕਿ ਦਿਨ ਕਿੰਨੇ ਕੁ ਰਹਿ ਗਏ ਯਾਰ?
ਹਫ਼ਤਾ ਲੈ ਜੂ ਬਾਈ, ਮੈਨੂੰ ਪਤਾ ਜੀ।
ਪੂਰਾ ਹਫਤਾ ਲੈ ਜੂ।
ਪਰਸੋਂ ਜੋ ਉੱਥੇ ਦੀ ਲਾਉਣ ਲੱਗੇ ਸੀ ਮੱਝ, ਜੇ ਉਹਨਾਂ ਨੇ ਲਾਇਆ ਮੈਨੇ।
ਹਾਂਜੀ,
ਆ ਬੇਟੇ ਲੱਡੂ ਲਾ ਕੇ ਮਗਰ ਆ ਕੇ ਦਿਖਾ ਲੈ ਵਿੱਚ ਲੈ ਹਲ ਖੋਲਾ ਪਹਿਲੇ ਬਾਈ ਬਣ ਕੇ ਸੂਗੀ, ਕੋਈ ਐਂ ਤਾਂ ਇਹਨੂੰ ਬਰੀਕ ਵਾਲ ਬਹੁਤ ਲੇਵਾ ਫਿਟਿੰਗ ਵਾਲਾ ਵਾ, ਕੋਈ ਐ ਨਹੀਂ ਹੋਊਗਾ ਵੀ ਲੇਵਾ ਸੋਹਣਾ ਬਹੁਤ ਬਣਾਊ ਕਰਮ ਵਾਲੀ।
ਠੀਕ ਆ। ਲਓ, ਸਹੀ ਗੱਲ ਆ, ਸਹੀ ਗੱਲ। ਠੀਕ ਆ ਜੀ, ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.